ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖਨੌਰੀ ਮੋਰਚੇ ਦੇ ਵਿੱਚ ਬੈਠੇ ਆਪਾਂ, ਤਾਂ ਜਿਹੜੇ ਅਗਲੇ ਪ੍ਰੋਗਰਾਮ ਨੇ ਪੂਰੇ ਭਾਰਤ 'ਚ 13 ਫਰਵਰੀ ਤੋਂ ਲੈ ਕੇ ਸਾਡੇ ਤਿੰਨ ਮੋਰਚੇ ਚੱਲ ਰਹੇ ਨੇ, ਸ਼ੰਭੂ, ਖਨੌਰੀ, ਰਤਨਪੁਰਾ। ਰਤਨਪੁਰਾ ਰਾਜਸਥਾਨ ਦੇ ਵਿੱਚ ਲਗਾਤਾਰ ਇਸ ਮੋਰਚੇ ਵਾਂਗੂ ਚੱਲ ਰਿਹਾ। ਉੱਥੇ ਵੀ ਜਿੰਨੇ ਪ੍ਰੋਗਰਾਮ ਇੱਥੇ ਆਪਾਂ ਕਰ ਰਹੇ ਹਾਂ ਤੇ ਰਾਜਸਥਾਨ ਦੇ ਕਿਸਾਨ ਵੀ ਲਗਾਤਾਰ ਉਹ ਕਰ ਰਹੇ ਨੇ। ਹੁਣ ਆਪਣਾ ਪੂਰਾ ਸਾਲ ਹੋਣ ਜਾ ਰਿਹਾ ਹੈ ਮੋਰਚਿਆਂ ਨੂੰ, ਤਾਂ ਰਾਜਸਥਾਨ ਦੇ ਕਿਸਾਨਾਂ ਦੀ ਵੀ ਇੱਛਾ ਹੈ ਕਿ 11 ਫਰਵਰੀ ਨੂੰ ਪੂਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਤਨਪੁਰੇ ਉਸ ਮੋਰਚੇ ਦੇ ਵਿੱਚ ਇਕੱਠ ਕਰਨ ਦੀ ਇੱਛਾ ਹੈ ਉਹਨਾਂ ਦੀ। ਤੇ ਉਸ ਇਕੱਠ ਦੇ ਵਿੱਚ ਜਿੰਨਾ ਕੁ ਮੈਸੇਜ ਸਾਨੂੰ ਮਿਲਿਆ, ਤੇ ਅਸੀਂ ਵੀ ਰਾਜਸਥਾਨ ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਪੂਰੇ ਭਾਰਤ ਦਾ ਮਸਲਾ ਹੈ ਐਮਐਸਪੀ ਗਰੰਟੀ ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ ਲੈਣੀ, ਇਹ ਸਾਰੀਆਂ ਮੰਗਾਂ ਤੇ ਜਿਹੜੇ ਆਪਾਂ ਲੜ ਰਹੇ ਹਾਂ, ਤੇ ਅਸੀਂ ਅਪੀਲ ਵੀ ਕਰਾਂਗੇ ਕਿ 11 ਫਰਵਰੀ ਨੂੰ ਰਾਜਸਥਾਨ ਦੇ ਵਿੱਚ ਰਤਨਪੁਰਾ ਮੋਰਚੇ ਦੇ ਵਿੱਚ ਹਜ਼ਾਰਾਂ ਦਾ ਇਕੱਠ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦਈਏ ਕਿ 14 ਫਰਵਰੀ ਨੂੰ ਉਹ ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਮਜਬੂਰ ਕਰਕੇ ਮੰਨਣ ਲਈ। ਤੇ ਅਸੀਂ ਖਾਸ ਕਰਕੇ ਜਿਹੜੀ ਖਨੌਰੀ ਕਮੇਟੀ ਹੈ, ਸਾਡੇ ਦੋਨੇ ਫੋਰਮਾਂ ਦੇ ਆਗੂ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਜ਼ਮੀ ਪੱਕੇ ਤੌਰ ਤੇ ਉਸ ਦੀ ਲੀਡਰਸ਼ਿਪ ਜਿਹੜੀ ਪ੍ਰਬੰਧਕ ਮੋਰਚਾ ਚਲਾ ਰਹੀ ਹੈ, ਉਹਨਾਂ ਨੂੰ ਅਸੀਂ ਵਿਸ਼ਵਾਸ ਦਿੱਤਾ ਕਿ 11 ਫਰਵਰੀ ਨੂੰ ਸਾਰੀ ਲੀਡਰਸ਼ਿਪ ਰਤਨਪੁਰੇ ਰਾਜਸਥਾਨ ਦੇ ਵਿੱਚ ਆਊਗੀ। ਤਾਂ ਖਾਸ ਕਰਕੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ, ਕੋਈ ਵੀ ਕਿਸਾਨ, ਕੋਈ ਭੈਣ, ਕੋਈ ਵੀ ਨੌਜਵਾਨ, ਕਿ ਜਿਹੜਾ ਮੋਰਚਾ ਚੱਲ ਰਿਹਾ ਉਸ ਮੋਰਚੇ 'ਚ ਪਹੁੰਚ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮੰਗਾਂ ਹੈ ਉਹ ਲਾਗੂ ਕਰਵਾਈਏ। ਅਸੀਂ ਆਸ ਕਰਾਂਗੇ ਕਿ 11 ਫਰਵਰੀ ਨੂੰ ਰਤਨਪੁਰੇ ਦੇ ਵਿੱਚ ਇੱਕ ਇਤਿਹਾਸਕ ਇਕੱਠ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।